ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ। ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕਿ ਇਹੋ ਜਿਹਾ ਰਿਕਾਰਡ ਬਣੇ ਕੋਈ, ਇੰਨੇ ਦੇਸ਼ ਦੇ ਨਾਮ ਦੱਸਣੇ। ਅਸੀਂ ਆਪ ਪਜ਼ਲ ਹੋਏ ਨੇ ਕਿਹੜਾ ਝੰਡਾ ਕਿਹੜਾ ਤੇ ਕਿਹੜਾ ਕਿਹੜਾ। ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ। ਰਿਜ਼ਲਟ ਮੈਂ ਤਾਂ ਉੱਥੇ ਯੂਨੀਵਰਸਿਟੀ ਸੀ ਤੇ ਵਾਈਫ ਦਾ ਫੋਨ ਆਇਆ ਸੀ ਤੇ ਬੜੀ ਖੁਸ਼ੀ ਹੋਈ ਸੀਗੀ। ਫਿਰ ਮੈਂ ਬੈਠਾ ਸੀ ਆਪਣੇ ਸਰ ਕੋਲ ਤੇ ਮੈਂ ਫਿਰ ਬਾਹਰ ਆ ਕੇ ਫੋਨ ਸੁਣਿਆ, ਮੈਂ ਫਿਰ ਨੱਚਦਾ ਟੱਪਦਾ ਰਿਹਾ। ਹਾਂਜੀ, ਦੂਰੋਂ ਸਾਰੇ ਜਿਹਨੂੰ ਜਿਹਨੂੰ ਜਿਵੇਂ ਕੋਈ ਬਾਹਰ ਰਹਿੰਦਾ ਜਾਂ ਕਿੱਥੇ ਰਹਿੰਦਾ, ਸਾਰੇ ਪਾਸੇ ਵਧਾਈਆਂ ਆਉਂਦੀਆਂ। ਹਾਂਜੀ, ਸਕੂਲ ਵੱਲੋਂ ਵੀ, ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ, ਉਹ ਵੀ ਫੋਨ ਕਰਦੇ ਆ ਫਿਰ। ਜੀ ਸਹੀ ਗੱਲ, ਉਹ ਕਹਿੰਦੇ ਵੇਖਿਓ IQ ਬੜਾ ਤੇਜ਼ ਆ ਬੱਚੇ ਦਾ ਤੇ ਧਿਆਨ ਰੱਖਿਓ ਇਹਦਾ, ਮਤਲਬ ਇਹੋ ਜਿਹਾ ਹੁੰਦਾ ਨਹੀਂ ਬੱਚਾ। ਤੇ ਬਾਕੀ ਇਹਦਾ ਇੰਟਰਸਟ ਹੀ ਸੀਗਾ ਜੀ ਇਹਦੇ ਵੱਲ, ਕੰਟਰੀਜ਼ ਵੱਲ। ਗਾਈਡੈਂਸ ਦੀ ਲੋੜ ਹੀ ਨਹੀਂ ਪਈ, ਆਪ ਹੀ ਇਹਨੇ ਜਿਹੜੇ ਟੋਇਜ਼ ਸੀਗੇ ਉਹਨੂੰ ਹੀ ਇਹਨੇ ਵਧੀਆ ਯੂਟੀਲਾਈਜ਼ ਕੀਤਾ ਕਿ ਟੋਇਜ਼ ਨੂੰ ਹੀ ਆਪਣਾ ਇਹਨੇ ਸਟੱਡੀ ਮਟੀਰੀਅਲ ਬਣਾ ਲਿਆ। ਜਿਵੇਂ ਪਿੱਛੇ ਵੀ ਸਾਡੇ ਆਪਾਂ ਪਿੱਛੇ ਵੀ ਝੰਡੇ ਉਹ ਲਾਏ ਆ, ਨਕਸ਼ੇ ਲਾਏ ਆ ਤੇ ਆਪਣੇ ਜਿੱਥੇ ਘਰ 'ਚ ਵੀ ਸਾਰੇ ਕਮਰੇ, ਜਿਹੜਾ ਕਮਰੇ 'ਚ ਪੰਜਾਬ ਦਾ ਵੱਖਰਾ ਲੱਗਾ ਇੱਕ ਪੂਰਾ ਫਲੋ ਇੰਡੀਆ ਦਾ ਤੇ ਵਰਲਡ ਦਾ, ਤੇ ਉੱਥੋਂ ਦੇਖ ਕੇ ਹੀ ਇਹਨੂੰ ਪਤਾ ਲੱਗ ਜਾਂਦਾ ਕਿਹੜਾ ਕਿਹੜੀ, ਮਤਲਬ ਜੀਓਗ੍ਰਾਫੀ ਦਾ ਪੂਰਾ ਪਤਾ ਇਹਨੂੰ।
195 ਕੰਟਰੀਜ਼ ਦੇ ਫਲੈਗ ਦੇਖ ਕੇ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ, ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ। ਤੇ ਇਹ ਸਾਰਾ ਰਿਕਾਰਡ ਨਾ ਇਹਨੇ 3 ਮਿੰਟ 35 ਸੈਕਿੰਡ 'ਚ ਦੱਸਿਆ। ਸਰ, ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾਉਣੀ ਹੁੰਦੀ ਆ। ਪਹਿਲੀ ਜੇ ਕੋਈ ਰਫ ਵੀਡੀਓ ਵੀ ਹੈਗੀ ਆ, ਉਹ ਵੀ ਰਫ ਵੀਡੀਓ ਸਿੰਪਲ ਹੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਆ। ਤੁਸੀਂ ਇੰਡੀਆ ਬੁੱਕ ਆਫ ਰਿਕਾਰਡ 'ਚ ਸਿਰਫ ਅਪਲਾਈ ਕਰਨਾ ਹੁੰਦਾ, ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ। 2-3 ਮਹੀਨੇ ਲੱਗ ਜਾਂਦੇ ਰਿਜ਼ਲਟ ਆਉਣ ਤੱਕ, ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ, ਫਿਰ ਉਸ ਤੋਂ ਬਾਅਦ ਹੀ ਯੈਸ ਹੁੰਦੀ ਆ। ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੋਇਆ, ਕਿਉਂਕਿ ਅਸੀਂ ਐਕਸਪੈਕਟ ਨਹੀਂ ਕੀਤਾ ਕਿ ਇੱਦਾਂ ਦਾ ਵੀ ਕੋਈ ਰਿਕਾਰਡ ਬਣ ਜਾਏਗਾ ਜਾਂ ਕੁਛ ਹੋ ਪੋਸੀਬਲ ਹੈ। ਨਹੀਂ, ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਰਪ ਤਾਂ ਹੈਗਾ ਬ੍ਰੇਨ ਦਾ, ਸਾਰੇ ਫਲੈਗਸ ਦੱਸਦਾ ਪਿਆ, ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਸਾਰੇ ਕੰਟਰੀਜ਼ ਦੇ ਫਲੈਗਸ ਦੱਸ ਦੇਗਾ, ਕਿਉਂਕਿ ਸਾਰੇ ਕੰਟਰੀਜ਼ ਦੇ ਫਲੈਗ ਯਾਦ ਕਰਨਾ ਬਹੁਤ ਔਖੀ ਗੱਲ ਸੀ। ਪਰ ਜਦੋਂ ਇਹਨੇ ਦੱਸਣੇ ਸ਼ੁਰੂ ਕਰਤੇ, ਹੌਲੀ ਹੌਲੀ ਸਾਨੂੰ ਪਤਾ ਲੱਗਾ ਕਿ ਕਈ ਤੇ ਇਹੋ ਜਿਹੇ ਟਾਪੂ ਦੇ ਫਲੈਗਸ ਵੀ ਹੈਗੇ ਸੀ ਜਾਂ ਆਈਲੈਂਡ ਸੀ ਜਿਨ੍ਹਾਂ ਦੇ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ, ਉਹਨਾਂ ਦੇ ਫਲੈਗ ਵੀ ਦੱਸ ਦਿੰਦਾ ਸੀ। ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸੇ ਡਾਇਰੈਕਸ਼ਨ ਵੱਲ ਨੂੰ ਅੱਗੇ ਹੋਰ ਤੋਰੀਏ ਤੇ ਕਿਸੇ ਰਿਕਾਰਡ 'ਚ ਅਪਲਾਈ ਕਰੀਏ। ਦਿਨਚਰਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ, ਪਰ ਸੋਸ਼ਲ ਮੀਡੀਆ ਤੇ ਰਹਿੰਦਾ, ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ, ਬਹੁਤ ਦੇਖਦਾ, ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬਾਲਸ, ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਗ ਪੈਂਦੇ ਹਾਂ, ਸਾਡੇ ਸਕਰੋਲ ਵੀ ਉਹੀ ਹੁੰਦਾ ਫੋਨ 'ਚ। ਹੁਣ ਸਾਡੇ ਫੋਨ 'ਚ ਸਾਰਾ ਕੁਝ YouTube 'ਚ ਆਏਗਾ, ਸਾਰਾ ਉਹੀ ਆਏਗਾ। ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ, ਉਹ 'ਚ ਸਾਰਾ ਕੰਟਰੀ ਬਾਲਸ ਆਉਂਦਾ। ਉਹ 'ਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਉਂਦੇ ਆ, ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ, ਵਰਲਡ ਵਾਰ 2 'ਚ ਕੀ ਹੋਇਆ, ਵਰਲਡ ਵਾਰ 1 'ਚ ਕੀ ਹੋਇਆ। ਸਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ, ਇੰਡੀਪੈਂਡੈਂਸ ਤੋਂ ਬਾਅਦ ਕੀ ਹੋਇਆ ਇੰਡੀਆ ਦੀ। ਸਹੀ ਗੱਲ ਹੈ, ਇਹਨੇ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਸਿੱਖਿਆ।
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੋਈ। ਫਲੈਗ ਦੇਖਦਾ, ਟੈਲੀਵਿਜ਼ਨ ਦੇ ਉੱਪਰ ਵੀ ਫਲੈਗ ਦੇਖਦਾ। ਮੈਂ ਉਹਨੂੰ ਕਈ ਵਾਰੀ ਕਹਿੰਦਾ, ਯਾਰ ਇਸ ਤਰ੍ਹਾਂ ਨਾ ਕਰ, ਨਾ ਕਰ, ਨਾ ਕਰ। ਨਹੀਂ, ਮੇਰੀ ਇਹ ਰੀਲ ਖਤਮ ਹੋਣ ਦਿਓ, ਮੇਰੀ ਰੀਲ ਖਤਮ ਹੋਣ ਦਿਓ। ਮੈਂ ਤੇਰੀ ਰੀਲ ਖਤਮ ਨਹੀਂ ਹੁੰਦੀ, 2-2 ਘੰਟੇ ਤੱਕ ਲੱਗਾ ਰਹਿੰਦਾ ਔਰ ਫਲੈਗ ਦੇਖਦਾ, ਕਿਹੜਾ ਕੰਟਰੀ, ਕਿਹੜਾ ਨਹੀਂ ਕੰਟਰੀ, ਹਰ ਚੀਜ਼ ਦਾ ਦੇ ਦੱਸ ਸਕਦਾ। ਫਿਰ ਦੱਸਦਾ ਵੀ ਹੈ, ਈਵਨ ਇੱਥੋਂ ਤੱਕ ਕਿ ਪੁਰਾਣੇ ਜਿਹੜੇ ਟਾਪੂ ਹੁੰਦੇ ਨਾ, ਉਹ ਵੀ ਦੱਸਦਾ ਵੀ ਇਹ ਫਲਾਣੇ ਫਲਾਣੀ ਚੀਜ਼ ਹੈ। ਰਿਐਕਸ਼ਨ ਅਸੀਂ ਦੱਸ ਹੀ ਨਹੀਂ ਸਕਦੇ ਸਾਡੀ ਕਿੰਨੀ ਖੁਸ਼ੀ ਹੋਈ। ਮੈਂ ਤੁਹਾਨੂੰ ਇਹੋ ਦੱਸਿਆ, ਇੰਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡਾ ਨਾਂ ਰੋਸ਼ਨ ਕਰਤਾ ਇੰਡੀਆ ਵਿੱਚ, ਇੰਡੀਆ ਨਹੀਂ ਵਰਲਡ 'ਚ, ਮਤਲਬ ਕਿ ਵਰਲਡ ਰਿਕਾਰਡ 'ਚ ਆ ਗਿਆ ਜੀ। ਨਹੀਂ, ਮੈਂ ਇਸ ਚੀਜ਼ ਨਹੀਂ ਸੋਚਦਾ ਵੀ, ਮੈਂ ਇਹ ਸੋਚਦਾ ਸੀ ਕਿ ਟੈਲੀਵਿਜ਼ਨ ਪਤਾ ਨਹੀਂ ਕੀ ਦੇਖਦਾ, ਲੇਕਿਨ ਜਦੋਂ ਇਹ ਹੀ ਪਤਾ ਲੱਗਾ ਨਾ ਨਕਸ਼ੇ ਦੇ ਇਹਦੇ ਪਜ਼ਲ ਕਰਦਾ ਹੈ ਜਿਹੜੀ ਸਾਰੀ, ਤੇ ਇੱਥੇ ਫਿਰ ਤਾਂ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਉਂਦਾ ਹੈ, ਇਹ ਕਰੇ। ਪਰ ਲੇਕਿਨ ਮੈਂ ਇਹਨੂੰ ਇਹ ਸਦੇ ਬਹੁਤਾ ਟਾਈਮ ਨਾ ਦੇ, ਪੜ੍ਹਾਈ ਵੱਲ ਵੀ ਧਿਆਨ ਦੇ। ਮੇਰਾ ਮਤਲਬ ਬਹੁਤਾ ਇਹਨਾਂ ਧਿਆਨ ਨਾ ਦੇ। ਇਹਨਾਂ ਨੂੰ ਮੈਂ ਕਹਿੰਦਾ ਰਿਹਾ ਆਪਣੀ ਬੇਟੀ ਨੂੰ ਮੈਨੂੰ ਵੀ ਕਿ ਇਹਨੂੰ ਪੜ੍ਹਨ ਵੱਲ ਵੀ ਧਿਆਨ ਦਿਓ, ਲੇਕਿਨ ਇਹਦਾ ਇੰਟਰਸਟ ਜ਼ਿਆਦਾ ਸੀ ਤਾਂ ਅਸੀਂ ਵੀ ਕਿਹਾ ਤੇ ਇਹਨਾਂ ਕਿਹਾ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਇਹਨਾਂ 2 ਦਿਨ ਪਹਿਲਾਂ ਪਤਾ ਕੀ ਹੋਇਆ, ਕਹਿੰਦੇ ਅਸੀਂ ਇੱਦਾਂ ਕਰਨਾ, ਇਹਨੂੰ ਭੇਜਣਾ ਅਸੀਂ। ਮੈਂ ਕਿਹਾ ਤੁਸੀਂ ਭੇਜ ਦਿਓ, ਲੇਕਿਨ ਇਹਨੂੰ ਉਹ ਟ੍ਰੇਨ ਕਰੋ 2 3 ਦਿਨ, 3 ਦਿਨ ਹੈ। ਔਰ 3 ਦਿਨ 'ਚ ਇਹਨੇ ਕੀਤਾ ਤੇ ਹੈ, ਪਰ ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟੀਸਫਾਈ। ਜਦੋਂ ਬਾਅਦ 'ਚ ਕਰਾਇਆ ਫੇਰ ਸੈਟੀਸਫਾਈ। ਮੈਂ ਦੇਖੋ ਤੁਹਾਡੇ ਬੱਚੇ ਨੇ ਕੀ ਕੀਤਾ, ਇਹ ਸਾਰਾ ਮੈਂ ਨਾਮ ਰੋਸ਼ਨ ਕਰਤਾ ਸਾਡਾ। ਇਸ ਤੋਂ ਵੱਡਾ ਕੀ ਚੀਜ਼ ਚਾਹੀਦੀ ਹੁੰਦੀ ਹੈ ਜੀ? ਮੈਂ ਤੁਹਾਨੂੰ ਇਹਦਾ ਦੱਸ ਨਹੀਂ ਸਕਦਾ।